ਜੀ, ਸ੍ਰੀ ਗੁਰੂ ਗ੍ਰੰਥ ਮਝਾਰ। ਮਹਾਰਾਜ ਅੱਗੇ ਲਿਖਦੇ ਆ, ਵਾਹਿਗੁਰੂ ਗੁਰੂ ਗ੍ਰੰਥ ਜੀ ਊਭੇ ਜਹਾਜ਼ ਉਧਾਰ, ਜੋ ਸ਼ਰਧਾ ਧਰ ਸੇਵ ਹੈ ਸੋ ਭਵ ਉਤਰੈ ਪਾਰ। ਸੰਗਤ ਜੀ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੋਤੀ ਜੋਤ ਸਮਾਉਣ ਲੱਗੇ, ਸੰਗਤ ਪੰਜਾਬ ਤੋਂ ਨਾਲ ਸਿੰਘ ਗਏ ਸਨ। ਫਿਰ ਬਚਨ ਹੋਇਆ, ਗੁਰੂ ਗ੍ਰੰਥ ਸਾਹਿਬ ਦਾ ਅਸਵਾਰਾ ਲਿਆਓ। ਉਹਨੇ ਗੁਰਿਆਈ ਦੀ ਸਮੱਗਰੀ ਰੱਖ ਕੇ ਮੱਥਾ ਟੇਕ ਦਿੱਤਾ। ਵਰਕਿਆਂ 'ਚ ਨਹੀਂ ਲਿਖਿਆ, ਪਰ ਮੈਂ ਇਹ ਸੁਣਿਆ ਹੈ ਕਿਸੇ ਬਹੁਤ ਸੂਝਵਾਨ ਤੋਂ, ਉਹ ਕਹਿੰਦਾ ਪੰਜਵੇਂ ਜਾਮੇ ਬਾਬਾ ਬੁੱਢਾ ਸਾਹਿਬ ਨੇ ਹੁਕਮਨਾਮਾ ਲਿਆ, ਸਤਿਗੁਰੂ ਥੱਲੇ ਸੰਗਤ 'ਚ ਬੈਠੇ, ਪਰ 10ਵੇਂ ਜਾਮੇ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਹੁਕਮਨਾਮਾ। ਇਹਦਾ ਮਤਲਬ ਸਮਾ ਗਿਆ ਸੀ ਇਹਦੇ ਵਿੱਚ। ਸੰਗਤ ਵੈਰਾਗ ਤਾਂ ਸੀ ਨਾ ਮਹਾਰਾਜ। ਤੇ ਪਤਾ ਹੁਕਮਨਾਮਾ ਕੀ ਆਇਆ? ਮਾਰੂ ਮਹੱਲਾ ਪੰਜਵਾਂ, ਖੋਲਿਆ ਕਰਨ ਕਿਰਪਾ ਕੋਈ ਠਾਕੁਰ, ਕੀਰਤਨ ਹਰ ਹਰ ਗਾਈ, ਸ਼ਰਮ ਥਾਕਾ ਪਾਏ ਬਿਸਰਾਮਾ, ਮਿਟ ਗਈ ਸਗਲੀ ਧਾਈ, ਅਬ ਮੋਹਿ ਜੀਵਨ ਪਦਵੀ ਪਾਈ। ਚੀਤ ਆਇਓ ਮਨ ਪੁਰਖ ਵਿਧਾਤਾ, ਸੰਤਨ ਕੀ ਸਰਨਾਈ। ਉਹਦੇ ਵਿੱਚ ਤੁਕ ਹੈ, ਹੈ ਹਜ਼ੂਰ ਕਤ ਦੂਰ ਬਤਾਓ। ਉਹ ਪ੍ਰਮਾਤਮਾ ਅੰਗ ਸੰਗ ਹੈ। ਮੈਂ ਬੇਨਤੀ ਕਰਾਂ, ਇਹ ਸਤਿਗੁਰਾਂ ਨੇ ਹੁਕਮ ਦਿੱਤਾ। ਉਂਝ ਵੈਸੇ ਸੱਚਖੰਡ ਪਤਾ ਕੀ ਕਹਿੰਦੇ ਆ? ਉਹ ਕਹਿੰਦੇ ਹੁਕਮਨਾਮਾ ਆਇਆ ਸੀ, ਅਬਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ। ਚਲੋ ਮੈਂ ਦੋਨੋਂ ਪੱਖ ਰੱਖ ਦਿਆਂ। ਸੰਗਤ ਜੀ, ਉਸ ਤੋਂ ਬਾਅਦ ਦੇਖੋ, ਤਿੰਨ ਹੁਕਮਨਾਮੇ ਤਾਂ ਇਹ ਨੇ। ਉਸ ਤੋਂ ਬਾਅਦ ਸਾਡੇ ਵਿਦਵਾਨਾਂ ਨੇ ਹੁਕਮਨਾਮੇ ਜਿਹੜੇ ਇਕੱਤਰ ਕੀਤੇ, ਉਹਨਾਂ ਵਿੱਚ ਰਤਨ ਸਿੰਘ ਭੰਗੂ ਦਾ ਜ਼ਿਕਰ ਹੈ। ਸੰਨ 1763 ਦੀ ਗੱਲ ਹੈ। ਸਿੱਖ ਅਫਗਾਨੀ ਕਹਿ ਰਿਹਾ ਸੀ ਮੈਂ ਕਬਜ਼ਾ ਕਰਨਾ ਹੈ, ਤੇ ਸਿੱਖਾਂ ਨੇ ਤਹੱਈਆ ਕਰ ਲਿਆ ਸੀ, ਇਹ ਪੰਜਾਬ ਦੀ ਧਰਤੀ ਸਾਡੀ ਜਨਮ ਭੂਮੀ, ਅਸੀਂ ਉਹਦੇ ਪੈਰ ਨਹੀਂ ਪੈਣ ਦੇਣੇ, ਨਾ ਦਿੱਲੀ ਵਾਲੇ ਦੇ, ਨਾ ਅਫਗਾਨੀ ਦੇ। ਸੰਨ 1761 ਨੂੰ 1 ਲੱਖ ਮਰਹੱਟੇ ਦਾ ਪਾਣੀਪਤ ਵਿੱਚ ਅਬਦਾਲੀ ਨੇ ਲੱਕ ਤੋੜ ਕੇ ਰੱਖ ਦਿੱਤਾ ਸੀ, ਜਿਹੜਾ ਪਾਣੀਪਤ ਦੀ ਜੰਗ ਹੈ। 2200 ਬੀਬੀਆਂ ਜੀ, ਪਰ ਮੈਂ ਕਦੀ ਵੀ ਸ਼ਬਦਾਵਲੀ ਨਹੀਂ ਕਹਿੰਦਾ ਕਿ ਹਿੰਦੂਓ ਤੁਹਾਡੀਆਂ ਵੀ ਨਹੀਂ। ਗੁਰਮੁਖੋ, ਯਾਦ ਰੱਖਿਓ, ਧੀ ਭੈਣ ਸਭ ਦੀ ਧੀ ਭੈਣ ਹੁੰਦੀ, ਇਹਨੂੰ ਕਿਸੇ ਮਜ਼ਹਬ ਨਾਲ ਜੋੜ ਕੇ ਨਿਰਾਦਰੀ ਦੇ ਸ਼ਬਦ ਨਾ ਕਹੀਏ। ਜਿਹੜਾ ਸਿੱਖ ਇਹ ਸ਼ਬਦ ਵਰਤਦਾ, ਗੁੱਸਾ ਨਾ ਕਰਿਓ, ਉਹਨੂੰ ਗੁਰਮਤਿ ਦੇ ਸਿਧਾਂਤ ਦਾ ਪਤਾ ਹੀ ਨਹੀਂ। ਗੁਰਮਤਿ ਦਾ ਸਿਧਾਂਤ ਤਾਂ ਇੱਥੋਂ ਤੱਕ ਕਹਿੰਦਾ, ਵੇਖ ਪਰਾਈਆਂ ਚੰਗੀਆਂ, ਪਰਾਈਆਂ ਕਿਹਾ ਹੈ? ਉਹਨਾਂ ਪਰਾਈਆਂ ਵਿੱਚੋਂ ਵੀ ਵਾਸ਼ਨਾ ਨਹੀਂ। ਮਾਵਾਂ, ਭੈਣਾਂ, ਧੀਆਂ ਜਾਣੇ ਕਿਹਾ ਹੈ, ਜਾਣੇ ਦਾ ਅਰਥ ਫੀਲਿੰਗ ਲਵੇ, ਮਹਿਸੂਸ ਕਰੇ। ਉਹ 2200 ਬੀਬੀਆਂ ਬੱਚੀਆਂ ਇੱਥੋਂ ਦੀਆਂ ਅਬਦਾਲੀ ਲੈ ਤੁਰਿਆ। ਜੇਹਲਮ ਦਰਿਆ ਬੇੜੀ ਤੇ ਚੜ੍ਹਦਿਆਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਰੋਕ ਕੇ 2200 ਦੀਆਂ 2200 ਧੀਆਂ ਭੈਣਾਂ ਛੁਡਾ ਕੇ ਉਹਨਾਂ ਦੇ ਘਰਾਂ 'ਚ ਭੇਜੀਆਂ।
ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵਿਚਾਈ, ਦਰਸ਼ਨ ਹਰ ਦੇਖਨ ਕੈ ਤਾਈ, ਕਿਰਪਾ ਕਰੇ ਤਾਂ ਸਤਿਗੁਰ ਮਿਲੈ, ਹਰ ਹਰ ਨਾਮ ਧਿਆਈ। ਜੇ ਸੁਖ ਦੇ ਤਾਂ ਤੁਝੈ ਆਰਾਧੀ, ਦੁੱਖ ਭੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾਂ, ਦੁੱਖ ਵਿੱਚ ਸੋਖ ਮਨਾਈ। ਅਗਲੀ ਤੁਕ ਪਤਾ ਕੀ ਸੀ? ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ। ਹੁਕਮਨਾਮਾ ਲੈ ਕੇ ਸਿੰਘ ਚੱਲ ਪਏ ਜੀ। ਰਸਤੇ 'ਚ ਇੱਕ ਪਿੰਡ ਆਉਂਦਾ ਸੀ, ਅੱਜ ਕੱਲ੍ਹ ਪਾਕਿਸਤਾਨ ਦੀ ਜਿਹੜੀਆਂ ਮੈਂ ਗੱਲਾਂ ਕਰ ਰਿਹਾ, ਉਸ ਪਿੰਡ ਦਾ ਨਾਮ ਸੀ ਨਿਜ਼ਾਮਪੁਰ ਦੇਵਾ ਸਿੰਘ ਵਾਲਾ। ਇੱਥੇ ਧਾਰੋਵਾਲ ਸਰਦਾਰ ਲਛਮਣ ਸਿੰਘ ਰੁਕੇ ਕੀਤੀ। ਉਸ ਪਿੰਡ ਚੋਂ ਜਥੇ ਨਾਲ ਰਲੇ, ਕਹਿਣ ਲੱਗੇ, ਭਾਈ ਸਾਹਿਬ ਜੀ, ਅਸੀਂ ਦੇਗ ਬਣਾਈ, ਅਰਦਾਸ ਤਾਂ ਕਰ ਜਾਈਏ। ਭਾਈ ਸਾਹਿਬ ਨੇ ਦੂਜੀ ਅਰਦਾਸ ਕੀਤੀ ਤੇ ਸੰਗਤ ਜੀ, ਹੁਕਮਨਾਮਾ ਆਇਆ, ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। 20 ਫਰਵਰੀ ਨੂੰ ਸਵੇਰੇ ਵਾਪਰਿਆ ਨਾ ਜੀ। ਸੰਗਤ ਜੀ, ਭਾਈ ਸਾਹਿਬ ਅੰਦਰ ਗਏ, ਮਹਾਰਾਜ ਤਾਬਿਆ ਬੈਠੇ, ਸੱਚਮੁੱਚ ਗੋਲੀਆਂ ਛਾਤੀ 'ਚ ਵੱਜੀਆਂ, ਉਹਨਾਂ ਦੀਆਂ ਬਾਹਾਂ ਛਲਨੀ ਛਲਨੀ ਕਰ ਦਿੱਤੀਆਂ। ਮੈਂ ਆਪ ਨੂੰ ਬੇਨਤੀ ਕਰਾਂ, ਜ਼ਿਆਦਾ ਡਿਟੇਲ 'ਚ ਨਹੀਂ, 16 ਇੰਚ ਲੰਮਾ ਤੇ 14 ਇੰਚ ਡੂੰਘਾ ਚੁਬੱਚਾ ਸੀ, ਉਹ ਸਾਰਾ ਖੂਨ ਨਾਲ ਭਰ ਕੇ ਉੱਤੋਂ ਵਗਦਾ ਪਿਆ ਸੀ। ਸਾਰੇ ਸਿੰਘਾਂ ਦੇ ਸਰੀਰ ਇਕੱਠੇ ਕੀਤੇ, 119 ਖੋਪੜੀਆਂ ਅੰਦਰ ਸਨ, ਸੱਤ ਖੋਪੜੀਆਂ ਬਾਹਰ ਸਨ। ਇੱਕ ਅਵਲ ਹੋਈ ਸੋ ਲੋਰੂ, ਤੈ ਸ਼ੈ ਮਨ ਮੈਂ ਕੀਆ ਰੋਸ, ਮੁਝ ਅਵਗਨ ਸਹਿ ਨਾਹੀ ਦੋਸ। ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਆਪਣੇ ਪ੍ਰੀਤਮ ਕੈ ਹਉ ਬਿਰਹ ਜਾਲੀ। ਸੰਗਤ ਰਾਮ ਸੇਵਕ ਸੇਈ ਕਾਂਢਿਆ, ਨਾਨਕ ਜਾਣੈ ਸਤ ਸਾਈਂ। ਸੇਵਾ ਸ਼ੁਰੂ ਹੋਈ, ਹੁਕਮਨਾਮਾ ਕਿਹੜਾ ਆਇਆ? ਮੈਂ ਫਿਰ ਬੇਨਤੀ ਕਰਾਂ, ਮੇਰਾ ਕੋਈ ਇਹ ਸਬੰਧ ਨਹੀਂ ਕਿਸੇ ਪਾਰਟੀ, ਕੋਈ ਵੀ ਹੋਵੇ।
ਮੈਂ ਦਰਸ਼ਨ ਸਿੰਘ, ਗੁਰੂ ਕੀ ਸੰਗਤ ਬਰਨਾਲਾ ਬਾਈਪਾਸ ਬਠਿੰਡਾ। ਅਸੀਂ ਇੱਥੇ ਅੱਜ ਜੋ ਗੁਰਬਾਣੀ ਸੰਥਿਆ ਦੇ ਸੰਬੰਧ ਦੇ ਵਿੱਚ ਗੁਰਮਤਿ ਸਮਾਗਮ ਕਰਵਾਇਆ ਜਾ ਰਿਹਾ ਹੈ, ਇੱਥੇ ਸਾਡੀਆਂ ਸੰਗਤਾਂ ਦੇ ਸਹਿਯੋਗ ਨਾਲ ਚਾਹ ਦਾ ਲੰਗਰ ਅਤੇ ਨਾਲ ਮੱਠੀਆਂ ਜਲੇਬੀਆਂ ਦਾ ਲੰਗਰ ਵਰਤਾਇਆ ਜਾ ਰਿਹਾ ਹੈ, ਤਾਂ ਜੋ ਆਉਣ ਵਾਲੀਆਂ ਸੰਗਤਾਂ ਵਾਸਤੇ ਜੋ ਚਾਹ ਪਾਣੀ ਪੀ ਕੇ ਅੱਗੇ ਸਮਾਗਮਾਂ ਦੇ ਵਿੱਚ ਹਾਜ਼ਰੀ ਭਰ ਸਕਣ। ਸਾਡੀ ਜਿਹੜੀ ਗੁਰੂ ਕੀ ਸੰਗਤ ਹੈ, ਇਸ ਦਾ ਜੋ ਹੈ ਮੋਟਿਵ ਹੈ, ਉਹ ਹੈ ਲੋੜਵੰਦਾਂ ਦੀ ਸਹਾਇਤਾ। ਜਿਸ ਤਰ੍ਹਾਂ ਕਿ ਸਾਡੀ ਸੰਸਥਾ ਵੱਲੋਂ ਘਰ ਘਰਾਂ ਦੇ ਵਿੱਚ ਗੁਰਬਾਣੀ ਦਾ ਪ੍ਰਚਾਰ ਅਤੇ ਸੁਖਮਨੀ ਸਾਹਿਬ ਦੇ ਪਾਠ, ਕਥਾ ਕੀਰਤਨ ਕੀਤੇ ਜਾਂਦੇ ਹਨ। ਸਾਡਾ ਸਾਰੇ ਦੇ ਸਾਰੇ ਮੈਂਬਰ ਨਿਸ਼ਕਾਮ ਸੇਵਾ ਕਰਦੇ ਹਨ ਅਤੇ ਜੋ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਭੇਟਾ ਮੱਥਾ ਟੇਕ ਮਾਇਆ ਦੇ ਰੂਪ ਵਿੱਚ ਆਉਂਦੀ ਹੈ, ਉਹ ਸਾਰੀ ਦੀ ਸਾਰੀ ਲੋੜਵੰਦਾਂ ਵਾਸਤੇ ਵਰਤੀ ਜਾਂਦੀ ਹੈ। ਜਿਸ ਤਰ੍ਹਾਂ ਕਿ ਮੈਡੀਕਲ ਲੋਕਾਂ ਨੂੰ ਅੱਜ ਕੱਲ੍ਹ ਮੈਡੀਕਲ ਦੇ ਵਿੱਚ ਕਾਫੀ ਖਰਚਾ ਆਉਂਦਾ ਹੈ, ਉਹ ਲੋੜਵੰਦਾਂ ਨੂੰ ਮੈਡੀਕਲ ਤੌਰ 'ਤੇ ਸਹਾਇਤਾ ਕੀਤੀ ਜਾਂਦੀ ਹੈ, ਦਵਾਈਆਂ ਦਾ ਖਰਚਾ ਦਿੱਤਾ ਜਾਂਦਾ ਹੈ। ਗਰੀਬ ਲੜਕੀਆਂ ਦੀਆਂ ਸ਼ਾਦੀਆਂ ਦੇ ਵਿੱਚ ਵੀ ਯਥਾਯੋਗ ਜੋ ਹਿੱਸਾ ਪਾਇਆ ਜਾਂਦਾ ਹੈ। ਇਸ ਤੋਂ ਇਲਾਵਾ ਜੋ ਯੂਨਾਈਟਿਡ ਵੈਲਫੇਅਰ ਸੁਸਾਇਟੀ ਵੱਲੋਂ ਖੂਨਦਾਨ ਕੈਂਪ ਲਗਾਏ ਜਾਂਦੇ ਹਨ, ਉਹਨਾਂ ਦੇ ਵਿੱਚ ਜੋ ਜਿੰਨੇ ਵੀ ਮੋਮੈਂਟੋ ਦਿੱਤੇ ਜਾਂਦੇ ਨੇ, ਉਹ ਉਹਨਾਂ ਦੀ ਸੇਵਾ ਗੁਰੂ ਕੀ ਸੰਗਤ ਵੱਲੋਂ ਇਸ ਗੁਰੂ ਕੀ ਗੋਲਕ ਵਿੱਚੋਂ ਕੀਤੀ ਜਾਂਦੀ ਹੈ। ਅਤੇ ਇਸ ਤੋਂ ਇਲਾਵਾ ਗਰੀਬ ਬੱਚੀਆਂ ਦੀਆਂ ਫੀਸਾਂ ਸਕੂਲਾਂ ਦੇ ਵਿੱਚ ਜੋ ਵੀ ਪਰਿਵਾਰ ਨਹੀਂ ਪੜ੍ਹ ਸਕਦੇ, ਇਹ ਉਹਨਾਂ ਦੀਆਂ ਫੀਸਾਂ ਦੇ ਰੂਪ ਵਿੱਚ ਸਹਾਇਤਾ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਸਾਡੇ ਕੋਲ ਤਕਰੀਬਨ 20 ਪਰਿਵਾਰ ਅਜਿਹੇ ਹਨ ਜਿਨ੍ਹਾਂ ਦਾ ਕੋਈ ਰੋਜੀ ਰੋਟੀ ਦਾ ਸਾਧਨ ਨਹੀਂ ਹੈ ਅਤੇ ਉਹ ਵਿਧਵਾਵਾਂ ਹਨ ਜਾਂ ਬਜ਼ੁਰਗ ਹਨ, ਉਹਨਾਂ ਨੂੰ ਰਾਸ਼ਨ ਦੇ ਰੂਪ ਵਿੱਚ ਅਸੀਂ ਜੋ ਹੈ ਗੁਰੂ ਕੀ ਸੰਗਤ ਦੇ ਗੋਲਕ ਦੇ ਵਿੱਚੋਂ ਸਹਾਇਤਾ ਸੇਵਾ ਕੀਤੀ ਜਾਂਦੀ ਹੈ, ਰਾਸ਼ਨ ਦੇ ਰੂਪ ਵਿੱਚ ਸਹਾਇਤਾ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਏਕ ਵਾਰ ਸਤਿਗੁਰ ਮੰਤ ਸਿਮਰਨ ਮਾਤਰ, ਸਿਮਰਨ ਤਾਹੇ ਵਾਰ ਬਾਰ ਗੁਰ ਹੇਤ ਹੈ।